ਕੀ ਹੋਇਆ ਗਾ?
ਇੱਥੇ ਸ਼ਾਰਟ ਸਰਕਟ ਹੋਇਆ ਹੈ ਜੀ, ਸੁੱਚਾਂ ਨੂੰ ਅੱਗ ਲੱਗੀ ਹੈ। ਹਾਂਜੀ।
ਕਿਸ ਤਰ੍ਹਾਂ ਲੱਗੀ? ਕਿੰਨਾ ਕੁ ਨੁਕਸਾਨ ਹੋਇਆ?
ਵਾਧੂ ਨੁਕਸਾਨ ਹੋ ਗਿਆ ਅੰਦਰ। ਹਾਂਜੀ। ਅਸੀਂ ਕਦੋਂ ਦੇ ਅੱਗ ਹੀ ਬੁਝਾ ਰਹੇ ਸੀ, ਫਿਰ ਨਹੀਂ ਬੁਝੀ ਸਾਡੇ ਤਾਂ ਫਿਰ ਫਾਇਰ ਬ੍ਰਿਗੇਡ ਵਾਲੇ ਬੁਲਾਏ ਆ। ਉਹ ਵੀ ਆਪਣੇ ਗਵਾਂਢੀਆਂ ਨੇ ਸਾਰਿਆਂ ਨੇ ਸਾਡੀ ਸਹਾਇਤਾ ਕੀਤੀ ਹੈ।
ਕੀ ਕਾਰਨ ਹੋਇਆ?
ਇਹ ਨਾ ਅੰਦਰ ਲੱਗਿਆ ਸੀਗਾ ਟੀਵੀ, ਟੀਵੀ ਦੇ ਸੁੱਚ ਨੂੰ ਅੱਗ ਲੱਗ ਗਈ ਵੀਰੇ, ਤੇ ਉੱਥੋਂ ਅੱਗ ਲੱਗਦੀ ਲੱਗਦੀ ਲੱਗ ਗਈ ਆ। ਅੰਦਰ ਤਿੰਨੇ ਜਣੇ ਬੈਠੇ ਸੀ ਸਾਰੇ, ਤੇ ਉਦੋਂ ਪਤਾ ਲੱਗਿਆ ਜਦੋਂ ਸਾਰੇ ਅੱਗ ਲੱਗ ਗਈ। ਹਾਂ, ਇੰਨਾ ਕੁ ਪਤਾ ਹੈ ਆਪਾਂ ਨੂੰ, ਬਾਕੀ ਪਰਿਵਾਰ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਅੰਦਰ ਬਹੁਤ ਹੋ ਗਿਆ, ਸਾਰਾ ਹੀ ਹੋ ਗਿਆ ਵੀਰ ਜੀ। ਅੰਦਰ ਸਾਰੇ ਹੀ ਅੰਦਰ ਸਮਾਨ ਮੱਚ ਗਿਆ, ਬੈੱਡ, ਕੂਲਰ, ਜੇ ਕੀ ਸਦਨ ਐਸੀ ਤਿੱਕਰ ਸਭ ਕੁਝ ਮੱਚ ਗਿਆ, ਅਲਮਾਰੀਆਂ ਮੱਚ ਗਈਆਂ, ਬਹੁਤ ਕੁਝ ਮੱਚਿਆ, ਅਜੇ ਦਿਖ ਨਹੀਂ ਰਿਹਾ ਕੁਝ।
ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਸਿੰਘ ਹੈ ਜੀ ਮੇਰਾ ਨਾਮ। ਤੇ ਸਾਨੂੰ ਫਾਇਰ ਸਟੇਸ਼ਨ ਕਾਲ ਆਈ ਕਿ ਪਰਸਰਾਮ ਨਗਰ ਦੇ ਵਿੱਚ B21 ਕੋਈ ਗਲੀ ਹੈ, ਉਹਦੇ ਵਿੱਚ ਕਿਸੇ ਮਕਾਨ ਨੂੰ ਅੱਗ ਲੱਗੀ ਹੋਈ ਹੈ। ਅਸੀਂ ਪਹੁੰਚ ਕੇ ਦੇਖਿਆ ਤੇ ਸਮੋਕ ਜ਼ਿਆਦਾ ਸੀ। ਅਸੀਂ ਸਾਡੇ ਬੰਦਿਆਂ ਨੂੰ ਮਤਲਬ ਸਮੋਕ ਤੋਂ ਸੁਰੱਖਿਅਤ ਵਾਸਤੇ ਅੰਦਰ ਭੇਜਿਆ, ਦੇਖਿਆ ਤੇ ਪਾਣੀ ਮਾਰਿਆ ਗਿਆ, ਫਾਇਰ ਫਾਈਟਿੰਗ ਕੀਤੀ ਗਈ, ਅੱਗ ਬੁਝਾਈ ਗਈ। ਜੋ ਦੇਖਣ ਚ ਆਇਆ ਹੈ ਕਿ ਨੁਕਸਾਨ ਹੈ ਜੋ ਕੋਈ ਹੈ ਥੋੜ੍ਹਾ ਬਹੁਤਾ, ਪਰ ਕਲੀਅਰ ਨਹੀਂ ਹੋ ਸਕਿਆ ਵੀ ਅੱਗ ਕਿਸ ਕਾਰਨਾਂ ਕਰਕੇ ਲੱਗੀ। ਪਰ thank you.
ਕਿੰਨੀਆਂ ਗੱਡੀਆਂ ਆਈਆਂ ਆਪਣੀਆਂ?
ਗੱਡੀ ਸਰ ਇੱਕ ਆਈ ਹੈ ਮੌਕੇ ਤੇ, ਤੇ ਇੱਕ ਗੱਡੀ ਦੇ ਨਾਲ ਹੀ ਕਾਬੂ ਪਾਇਆ ਗਿਆ।